ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਦਿਲਜੀਤ ਦੋਸਾਂਝ ਦਾ ਜਿਹੜਾ ਸ਼ੋਅ ਆ, ਉਹਦੀਆਂ ਟਿਕਟਾਂ ਵਿਕ ਗਈਆਂ, ਉਹਦਾ ਇਹ ਹੋ ਗਿਆ, ਉਹਨੇ ਇੰਨਾ ਮੁਨਾਫਾ ਕਰ ਲਿਆ, ਬੜੇ ਬੜੇ ਚੈਨਲ ਰੌਲਾ ਪਾ ਰਹੇ ਆ। ਉਹਦੀ ਤਰਤੀਬ 'ਚ ਗੱਲ ਕਰਦੇ ਹਾਂ ਜੀ। ਪਹਿਲਾਂ ਉਹਦੇ ਬਾਰੇ ਵੀਡੀਓ ਪਾਈ ਕੰਗ ਨੇ, ਜਿਹੜਾ ਕਿ ਗੁਰਸਿੱਖ ਬੰਦਾ ਉਹਨਾਂ ਦੇ ਨਾਲ ਰਹਿੰਦਾ ਹੈ ਨਾ। ਉਹ ਸੱਚ ਹੈ, ਝੂਠ ਹੈ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਮੈਨੂੰ ਤਾਂ ਇਹ ਪਤਾ ਵੀ ਉਹਨਾਂ ਨੇ ਕੀ ਕਿਹਾ, ਕੀ game ਖੇਡੀ ਹੈ, ਮੈਂ ਉਹੀ ਦੱਸਣ ਲੱਗਿਆ ਤੁਹਾਨੂੰ। ਪਹਿਲਾਂ ਉਹਨਾਂ ਨੇ ਵੀਡੀਓ ਪਾਤੀ, ਜੇ ਕੋਈ ਟਿਕਟਾਂ ਮੰਗਦਾ ਸਾਤੋਂ, ਸਾਤੋਂ ਦੇ ਨਹੀਂ ਹੁੰਦੀਆਂ, ਜੇ ਅਸੀਂ ਕਹਿੰਦੇ ਹਾਂ ਦੇਖਦੇ ਹਾਂ ਤਾਂ ਉਹ ਲਾਰਾ ਸਮਝ ਲੈਂਦੇ ਆ। ਉਹਨਾਂ ਨੇ ਲੰਬੀ ਜਿਹੀ ਵੀਡੀਓ ਬਣਾ ਕੇ ਪਾਈ। ਉਸ ਤੋਂ ਬਾਅਦ ਚੈਨਲਾਂ ਨੇ ਚਰਚਾ ਸ਼ੁਰੂ ਕਰਤੀ ਤੀਜੇ ਬੰਦੇ ਬਿਠਾ ਕੇ। ਜਾਂ ਤਾਂ ਉਹ ਬੰਦਾ ਆਪ ਬਹਿ ਕੇ ਗੱਲ ਕਰੇ ਤੇ ਕੱਲ੍ਹ ਨੂੰ ਕੋਈ ਕਹਿਣ ਵਾਲਾ ਵੀ ਹਾਂ, ਇਹਨੇ ਦਿਲਜੀਤ ਨੇ ਬਹਿ ਕੇ ਕਹੀ। ਉਹ ਚੈਨਲ ਆਪਸ ਵਿੱਚ ਗੱਲਾਂ ਕਰੀ ਜਾਂਦੇ ਆ, ਨਾ ਕੋਈ ਤੋਹਮਤ ਲਾ ਸਕਦਾ, ਆਪ ਉਹ ਸੱਚੇ ਬਣ ਰਹੇ ਆ। ਜਿੱਦਾਂ ਕਿ KFC ਤੇ ਜਾਂ ਹਰ ਥਾਂ ਉਹਨਾਂ ਅੰਗਰੇਜ਼ਾਂ ਨੇ ਝੂਠ ਬੋਲਣ ਲਈ ਸਾਡੇ ਇੰਡੀਅਨ ਰੱਖੇ ਹੋਏ ਨੇ, ਏਦਾਂ ਹੀ ਮੂਹਰੇ ਇਹ ਸਿਸਟਮ ਚੱਲ ਰਿਹਾ ਕਿ ਮੂਹਰੇ ਝੂਠ ਬੋਲਣ ਲਈ ਚੈਨਲ ਵਾਲੇ ਉਹ ਗੱਲ ਕਰਦੇ, ਟਿਕਟਾਂ ਇੰਨੀਆਂ ਵਿਕ ਗਈਆਂ, ਐ ਹੋ ਗਿਆ, ਉਹ ਹੋ ਗਿਆ। ਸਿਰਫ ਇਹ ਤਰੀਕਾ ਕੀ ਹੈ, ਟਿਕਟਾਂ ਦਾ ਰੌਲਾ ਪਾ ਦੇਣਾ ਕਿ ਟਿਕਟਾਂ ਖਤਮ ਹੋ ਗਈਆਂ, ਟਿਕਟਾਂ ਨਹੀਂ ਹੈ। ਤੇ ਸਾਡੇ ਲੋਕਾਂ ਨੂੰ ਬਹੁਤ ਜ਼ਿਆਦਾ ਇਹ ਆਦਤ ਹੈ ਵੀ ਜਦੋਂ ਇਦਾਂ ਹੋ ਜਵੇ ਤੇ ਦੇ ਮੂਹਰੇ ਭੱਜ ਭੱਜ ਕੇ ਟਿਕਟਾਂ ਖਰੀਦਦੇ ਆ, ਮਹਿੰਗੀਆਂ ਖਰੀਦਦੇ ਆ, 1500 ਵਾਲੀ ਟਿਕਟ 2500 ਚ ਵੀ ਖਰੀਦਦੇ ਆ। ਉਹਨਾਂ ਨੂੰ ਇਹਨਾਂ ਦਾ ਪਤਾ ਆ, ਨੇਤਾ ਨੂੰ ਤੇ ਅਭਿਨੇਤਾ ਨੂੰ ਪਤਾ ਇਹਨਾਂ ਦਾ, ਸਾਡੇ ਬੰਦੇ ਕਿਵੇਂ ਪਿੱਛੇ ਲੱਗਦੇ ਆ ਤੇ ਕਿੱਦਾਂ ਇਹਨਾਂ ਤੋਂ ਕਮਾਉਣਾ। ਉਹਨਾਂ ਨੇ ਇਹ ਰੌਲਾ ਪਾ ਦਿੱਤਾ ਤੇ ਸਾਡੇ ਸਾਰੇ ਬੰਦਿਆਂ ਨੇ ਮਹਿੰਗੀਆਂ ਟਿਕਟਾਂ ਵੀ ਖਰੀਦਣੀਆਂ ਸ਼ੁਰੂ ਕਰਤੀਆਂ, ਹਾਲਾਂਕਿ ਪੂਰੀਆਂ ਟਿਕਟਾਂ ਨਹੀਂ ਵਿਕੀਆਂ ਸੀ। ਘੰਟਿਆਂ ਦੇ ਵਿੱਚ ਟਿਕਟਾਂ ਜਿਹੜੇ ਕਹਿੰਦੇ ਵਿਕ ਗਈਆਂ, ਇਹਨਾਂ ਨੂੰ ਪੁੱਛੇ ਭਈ ਉਹ ਫ੍ਰੀ ਦਾ ਹਲਵਾ ਆ ਤੇ ਵਿਕ ਗਈਆਂ, ਫ੍ਰੀ ਦੇ ਪਕੌੜੇ ਨੇ ਵਿਆਹ 'ਚ ਜਾਂ ਸੜਕ ਤੇ ਲੱਗੀ ਹੋਈ ਛਬੀਲ ਹੈ? ਟਿਕਟਾਂ ਆ, ਪੈਸੇ ਦੇ ਕੇ ਖਰੀਦਣੀਆਂ। ਫ੍ਰੀ ਦੇ ਨਾਂ ਤੇ ਅਸੀਂ ਵੋਟਾਂ ਵੀ ਪਾ ਦਿੰਦੇ ਹਾਂ ਤੇ ਫ੍ਰੀ ਦੇ ਨਾਂ ਤੇ ਇਹ ਚੀਜ਼ਾਂ ਵੀ ਕਰਦੇ ਹਾਂ। ਪਰ ਜਦੋਂ ਲੋਕ ਸੋਚਦੇ ਕਿ ਟਿਕਟਾਂ ਖਤਮ ਹੋ ਗਈਆਂ, ਮੁੱਕ ਗਈਆਂ, ਫਿਰ ਜਿੱਦੋ ਜਿੱਦੀ ਸ਼ੋਬਾਜ਼ੀ ਦੇ ਲਈ, ਇੱਕ ਦੂਏ ਨੂੰ ਦਿਖਾਉਣ ਦੇ ਲਈ ਮਹਿੰਗੀਆਂ ਟਿਕਟਾਂ ਲੈ ਲੈਂਦੇ ਆ। ਜਦੋਂ ਟਿਕਟਾਂ ਵਿਕ ਜਾਂਦੀਆਂ, ਸਾਰਾ ਕੁਝ ਹੋ ਜਾਂਦਾ ਹੈ, ਸ਼ੋਅ ਹੋ ਜਾਂਦਾ ਹੈ, ਤੇ ਆਪਾਂ ਉਹੀ ਗੱਲ ਨੂੰ ਜਿਹੜੇ ਬੜੇ ਬੜੇ ਚੈਨਲ ਹੈ ਉਹ ਬਣਾ ਦਿੰਦੇ ਕਿ ਦੇਖੋ ਟਿਕਟਾਂ ਇੰਨੀ ਬਲੈਕ 'ਚ ਵਿਕੀਆਂ। ਇਹ ਤਰੀਕਾ ਇਹਨਾਂ ਦਾ। ਹਾਲਾਂਕਿ ਟਿਕਟਾਂ ਨਹੀਂ ਵਿਕੀਆਂ, ਤੁਹਾਨੂੰ ਇਹ ਕਹਿ ਦਿੱਤਾ, ਤੁਸੀਂ ਮਹਿੰਗੀਆਂ ਟਿਕਟਾਂ ਖਰੀਦ ਲਈਆਂ, ਉਹਨੂੰ ਬਾਅਦ 'ਚ ਇਹਨਾਂ ਨੇ ਖਬਰ ਕੀ ਬਣਾਉਣਾ, ਉਹ ਵੀ ਤੁਹਾਨੂੰ ਦੱਸ ਰਹੇ ਹਾਂ। ਤੇ ਮੁਨਾਫਾ ਜਿਹੜਾ ਹੋਇਆ, ਇਹ ਝੂਠ ਬੋਲ ਕੇ ਹੋ ਰਿਹਾ। ਇਸ ਕਰਕੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਉਹ ਟਿਕਟਾਂ ਦਾ ਕੀ ਤਰੀਕਾ ਵਰਤ ਲਏ, ਕਿਉਂਕਿ ਦੇਖੋ ਬੜੇ ਬੜੇ ਚੈਨਲ, ਫਿਲਮ ਚੰਗੀ ਵੀ ਨਹੀਂ ਹੁੰਦੀ ਫਿਰ ਵੀ ਕਹਿੰਦੇ ਨੇ, ਚੈਨਲਾਂ ਦੀ ਕੋਈ ਗਲਤੀ ਨਹੀਂ, ਉਹਨਾਂ ਨੂੰ ਪੇ ਕੀਤਾ ਜਾਂਦਾ, ਉਹ ਆਪਣਾ ਕੰਮ ਕਰ ਰਹੇ ਨੇ। ਹਾਲਾਂਕਿ ਉਹਨਾਂ ਦਾ ਕੰਮ ਕੀ ਹੈ, ਇਹਨਾਂ ਨੂੰ ਪਤਾ ਹੋਣਾ ਚਾਹੀਦਾ। ਪਰ ਮੈਂ ਉਹਨਾਂ ਬਾਰੇ ਸੱਚ ਦੱਸਦਾ ਤੁਹਾਨੂੰ, ਬਹੁਤ ਬਹੁਤ ਨਹੀਂ, ਥੋੜ੍ਹੇ ਜਿਹੇ ਲੋਕਾਂ ਨੂੰ ਨਹੀਂ ਚੰਗਾ ਲੱਗਦਾ, ਪਰ ਸੱਚ ਇਹੀ ਹੈ, ਟਿਕਟਾਂ ਟੁਕਟਾਂ ਕੋਈ ਨਹੀਂ ਵਿਕੀਆਂ। ਹੁਣ ਅਗਲੀਆਂ ਟਿਕਟਾਂ ਦਾ ਰੇਟ ਵਧਾ ਦਿੱਤਾ ਤੁਸੀਂ ਇਹ ਹਰਕਤਾਂ ਦੇ ਨਾਲ।
ਇਹ ਟਿਕਟਾਂ ਜਦੋਂ ਅਗਲਾ ਸ਼ੋਅ ਹੋਣਾ, ਉਹਨਾਂ ਨੇ ਹੋਰ ਟਿਕਟਾਂ ਲੁੱਟ ਲੈਣਾ ਲੋਕਾਂ ਤੋਂ। ਇਹ ਜਿਹੜੀ ਕੁੜੀ ਚੰਡੀਗੜ੍ਹ ਦੀ ਹੈ, ਇਹਦੀ ਮੈਨੇਜਰ ਹੈ, ਉਹਨਾਂ ਮੇਰੇ ਇੱਕ ਦੋਸਤ ਦੀ ਗੱਲ ਹੋਈ ਸੀ, ਪ੍ਰਵੀਨ ਦਵਾਸ ਦੀ। ਇਹ ਕਿੰਨੀ ਕੁ ਸੱਚੀ ਹੈ, ਇਹਦਾ ਜਵਾਬ ਮੈਂ ਤੁਹਾਨੂੰ ਦੇਣ ਲੱਗਾ। ਇਹਨੂੰ ਸ਼ੋਅ ਲਈ, ਕਿਸੇ ਪ੍ਰੋਜੈਕਟ ਲਈ ਕਿਹਾ, ਇਹਨੇ ਪਹਿਲਾਂ ਹਾਂ ਕਰਤੀ, ਬਾਅਦ ਚ ਮੇਰਾ ਨਾਂ ਸੁਣਿਆ ਕਿ ਡਾਇਰੈਕਟਰ ਰਾਜਵੀਰ ਬਾਵਾ ਨੇ ਕਰਨਾ ਹੈ, ਤੇ ਇਹ ਜਨਾਨੀ ਮੁੱਕਰ ਗਈ। ਜਨਾਨੀ ਕਹੂੰਗਾ ਮੈਨੂੰ, ਕੁੜੀ ਤਾਂ ਨਹੀਂ ਹੈਗੀ ਮੇਰੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਉਹ ਜਨਾਨੀ ਹੈ। ਤੇ ਉਹ ਮੁੱਕਰ ਗਈ ਤੇ ਨਹੀਂ ਨਹੀਂ, ਉਹ ਹਾਲੇ 4 ਸਾਲ ਟਾਈਮ ਨਹੀਂ ਹੈ, 4 ਸਾਲ ਉਹਨਾਂ ਵਿੱਚ ਉਹ ਫਿਲਮ ਕੋਈ ਨਹੀਂ ਆਈ। ਇਹ ਇੰਨਾ ਕੁ ਝੂਠ ਬੋਲਦੇ ਆ, ਝੂਠ ਬੋਲ ਕੇ ਬਿਜ਼ਨਸ ਕਰ ਰਹੇ, ਇਹਨਾਂ ਨੂੰ ਸਮਝਿਆ ਕਰੋ, ਇਹਦੇ ਵਿੱਚ ਲਾਸ ਤੁਹਾਡਾ ਆ। ਉਹਨਾਂ ਦੀਆਂ ਅਫਵਾਹਾਂ ਸੁਣ ਕੇ ਤੁਸੀਂ ਖਬਰਾਂ ਵੀ ਅੱਗੇ ਇਹਨਾਂ ਦੀਆਂ ਫੈਲਾਉਂਦੇ ਆ, ਲਾਸ ਤੁਹਾਡਾ ਹੈ। ਜੇ ਤੁਸੀਂ ਸਮਝਦਾਰੀ ਨਾਲ ਚੱਲੋ, ਤੁਹਾਨੂੰ ਟਿਕਟਾਂ ਸਸਤੀਆਂ ਵੀ ਮਿਲਣ, ਸਹੀ ਵੀ ਮਿਲਣ ਤੇ ਇਹ ਵੀ ਟਿਕਾਣੇ ਆ ਜਾਣ। ਇਹਨਾਂ ਨੂੰ ਤੁਸੀਂ ਆਪ ਹੀ ਵਿਗਾੜ ਰਹੇ ਹੋ। ਕੁਝ ਬੰਦੇ ਜਿਹੜੇ ਸੱਚ ਬੋਲਦੇ ਆ ਇਹਨਾਂ ਬਾਰੇ, ਉਹ ਸੁਣਿਆ ਕਰੋ। ਮਿਹਰਬਾਨੀ, ਸ਼ੁਕਰੀਆ। ਤੇ ਅਗਲੀ ਕਿਸੇ ਵੀਡੀਓ ਨਾਲ ਫਿਰ ਤੁਹਾਨੂੰ ਮਿਲਾਂਗੇ। ਪਰ ਟਿਕਟਾਂ ਬਿਲਕੁਲ ਨਹੀਂ ਵਿਕੀਆਂ, ਬਲੈਕ ਤੁਹਾਡੀ ਮਰਜ਼ੀ ਕਰਕੇ ਹੋ ਰਹੀ, ਤੁਹਾਡੀਆਂ ਹਰਕਤਾਂ ਕਰਕੇ। ਤੁਸੀਂ ਗਲਤ ਖਬਰ ਤੇ ਭਰੋਸਾ ਕਰਦੇ ਹੋ ਤਾਂ। ਮਿਹਰਬਾਨੀ, ਸ਼ੁਕਰੀਆ।